2 ਫਰਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ 2 ਫਰਵਰੀ ਦੇ ਇਤਿਹਾਸ ਬਾਰੇ। 2 ਫਰਵਰੀ 1990 ਨੂੰ ਅਫਰੀਕਨ ਨੈਸ਼ਨਲ ਕਾਂਗਰਸ ਤੇ 30 ਸਾਲਾਂ ਦੀ ਪਾਬੰਦੀ ਹਟਾ ਦਿੱਤੀ ਗਈ। ਇਸ ਤੋਂ ਬਾਅਦ nelsonmandela ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ ਗਿਆ। ਰੰਗਭੇਦ ਵਿਰੁੱਧ ਲੜਾਈ ਦੇ ਕਾਰਨ ਮੰਡੇਲਾ ਨੂੰ ਰੋਬਿਨ ਟਾਪੂ ਤੇ 27 ਸਾਲ ਜੇਲ੍ਹ ਵਿੱਚ ਬਿਤਾਉਣੇ ਪਏ। ਇੱਥੇ ਉਹ ਕੋਲੇ ਦੀ ਖਾਨ ਵਿੱਚ ਕੰਮ ਕਰਦੇ ਸਨ। 10 ਮਈ 1994 ਨੂੰ ਮੰਡੇਲਾ ਨੇ ਦੱਖਣੀ ਅਫਰੀਕਾ ਵਿੱਚ ਪਹਿਲੇ ਕਾਲੇ ਰਾਸ਼ਟਰਪਤੀ ਵਜੋਂ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ। ਜਿਸ ਤਰ੍ਹਾਂ ਮੰਡੇਲਾ ਨੇ ਰੰਗਭੇਦ ਵਿਰੁੱਧ ਮੁਹਿੰਮ ਚਲਾਈ, ਉਹਨਾਂ ਨੇ ਕਈ ਦੇਸ਼ਾਂ ਨੂੰ ਆਕਰਸ਼ਿਤ ਕੀਤਾ। ਭਾਰਤ ਸਰਕਾਰ ਨੇ 1990 ਵਿੱਚ ਮੰਡੇਲਾ ਨੂੰ ਭਾਰਤ ਦੇ ਸਰਵਉੱਚ ਨਾਗਰਿਕ ਪੁਰਸਕਾਰ ਭਾਰਤ ਰਤਨ ਨਾਲ ਸਨਮਾਨਿਤ ਕੀਤਾ। ਮੰਡੇਲਾ ਭਾਰਤ ਰਤਨ ਪ੍ਰਾਪਤ ਕਰਨ ਵਾਲੇ ਦੂਜੇ ਵਿਦੇਸ਼ੀ ਸਨ। ਉਹਨਾਂ ਨੂੰ ਸਾਲ 1993 ਵਿੱਚ ਨੋਬਲ ਸ਼ਾਂਤੀ ਪੁਰਸਕਾਰ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਮੋਹਨਦਾਸ ਕਰਮਚੰਦ ਗਾਂਧੀ ਵਾਂਗ nelsonmandela ਵੀ ਅਹਿੰਸਾ ਦੇ ਹੱਕ ਵਿੱਚ ਸਨ, ਜਿਸ ਕਾਰਨ ਉਹਨਾਂ ਨੂੰ ਅਫਰੀਕਾ ਦਾ ਗਾਂਧੀ ਕਿਹਾ ਜਾਂਦਾ ਹੈ। 2 ਫਰਵਰੀ 1914 ਨੂੰ ਅੰਗਰੇਜ਼ੀ ਕਾਮੇਡੀਅਨ ਅਤੇ ਫਿਲਮ ਨਿਰਦੇਸ਼ਕ charliechaplin ਦੀ ਪਹਿਲੀ ਫਿਲਮ ਮੇਕਿੰਗ ਏ ਲਿਵਿੰਗ ਰਿਲੀਜ਼ ਹੋਈ ਸੀ। ਇਸ ਫਿਲਮ ਵਿੱਚ ਚਾਰਲੀ ਚੈਪਲਿਨ ਨੇ ਇੱਕ ਠੱਗ ਦੀ ਭੂਮਿਕਾ ਨਿਭਾਈ ਸੀ। ਇਹ 15 ਮਿੰਟ ਦੀ ਕਾਮੇਡੀ ਫਿਲਮ ਸੀ। ਇਹ ਫਿਲਮ ਪੂਰੀ ਤਰ੍ਹਾਂ ਸਾਇਲੈਂਟ ਫਿਲਮ ਸੀ, ਯਾਨੀ ਇਸ ਵਿੱਚ ਕੋਈ ਵੀ ਆਵਾਜ਼ ਨਹੀਂ ਸੀ। ਇਸ ਫਿਲਮ 'ਚ ਚਾਰਲੀ ਚੈਪਲਿਨ ਨੇ ਆਪਣੇ ਐਕਸ਼ਨ ਅਤੇ ਐਕਸਪ੍ਰੈਸ਼ਨ ਨਾਲ ਲੋਕਾਂ ਨੂੰ ਖੂਬ ਹਸਾਇਆ ਸੀ। ਚਾਰਲੀ ਨੇ ਆਪਣੀ ਫਿਲਮ ਦੀ ਗ੍ਰੇਟ ਡਿਕਟੇਟਰ 'ਚ ਹਿਟਲਰ ਦਾ ਕਿਰਦਾਰ ਨਿਭਾਇਆ ਸੀ, ਜਿਸ ਤੋਂ ਬਾਅਦ ਉਹ ਵਿਵਾਦਾਂ 'ਚ ਆ ਗਏ ਸਨ। ਉਹਨਾਂ ਤੇ ਕਮਿਊਨਿਸਟ ਹੋਣ ਦਾ ਦੋਸ਼ ਵੀ ਲਗਾਇਆ ਗਿਆ ਸੀ। ਇਸ ਤੋਂ ਬਾਅਦ ਉਹਨਾਂ ਦੇ ਖਿਲਾਫ FBI ਜਾਂਚ ਕਰਵਾਈ ਗਈ। ਅਮਰੀਕਾ ਛੱਡਣ ਤੋਂ ਬਾਅਦ ਚਾਰਲੀ ਸਵਿਟਜ਼ਰਲੈਂਡ ਵਿੱਚ ਵਸ ਗਏ। ਚਾਰਲੀ ਨੇ ਆਪਣੇ ਜੀਵਨ ਵਿੱਚ ਕੁੱਲ 4 ਵਿਆਹ ਕੀਤੇ ਸਨ। ਉਹਨਾਂ ਦੀ ਮੌਤ 25 ਦਸੰਬਰ 1977 ਨੂੰ ਸਵਿਟਜ਼ਰਲੈਂਡ ਵਿੱਚ ਹੋਈ ਸੀ। ਭਾਰਤੀ ਅਜਾਇਬ ਘਰ 2 ਫਰਵਰੀ 1814 ਨੂੰ ਕੋਲਕਾਤਾ ਵਿੱਚ ਸਥਾਪਿਤ ਕੀਤਾ ਗਿਆ ਸੀ। ਇਹ ਅਜਾਇਬ ਘਰ ਬੰਗਾਲ ਦੀ ਰਾਜਧਾਨੀ ਕੋਲਕਾਤਾ ਦੇ ਹਾਵੜਾ ਜੰਕਸ਼ਨ ਤੋਂ 4 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਭਾਰਤੀ ਅਜਾਇਬ ਘਰ ਦੁਨੀਆ ਦੇ ਸਭ ਤੋਂ ਪੁਰਾਣੇ ਅਜਾਇਬ ਘਰਾਂ ਵਿੱਚੋਂ ਇੱਕ ਹੈ। ਇਸ ਅਜਾਇਬ ਘਰ ਵਿੱਚ ਦੁਨੀਆ ਭਰ ਦੀਆਂ ਬਹੁਤ ਸਾਰੀਆਂ ਦੁਰਲੱਭ ਵਸਤੂਆਂ ਅਤੇ ਵਸਤੂਆਂ ਦਾ ਇੱਕ ਵਿਸ਼ਾਲ ਸੰਗ੍ਰਹਿ ਹੈ। ਇਹ ਅਜਾਇਬ ਘਰ ਇੰਨਾ ਵੱਡਾ ਹੈ ਕਿ ਇਸ ਨੂੰ ਪੂਰੀ ਤਰ੍ਹਾਂ ਦੇਖਣ ਵਿੱਚ ਦਿਲਚਸਪੀ ਰੱਖਣ ਵਾਲਿਆਂ ਨੂੰ ਕਈ ਦਿਨ ਲੱਗ ਸਕਦੇ ਨੇ। ਵਰਲਡ ਵੈਟਲੈਂਡਸ ਡੇ 2 ਫਰਵਰੀ ਨੂੰ ਮਨਾਇਆ ਜਾਂਦਾ ਹੈ। ਵੈਟਲੈਂਡ ਇੱਕ ਅਜਿਹੀ ਜ਼ਮੀਨ ਹੈ ਜੋ ਜ਼ਿਆਦਾਤਰ ਸਾਲ ਪਾਣੀ ਨਾਲ ਭਰੀ ਰਹਿੰਦੀ ਹੈ। ਝੀਲ, ਨਦੀ ਜਾਂ ਤਾਲਾਬ ਦੇ ਕੰਢੇ ਦਾ ਉਹ ਹਿੱਸਾ ਹੈ ਜਿੱਥੇ ਬਹੁਤ ਜ਼ਿਆਦਾ ਨਮੀ ਪਾਈ ਜਾਂਦੀ ਹੈ। ਵੈਟਲੈਂਡ ਕਨਵੈਨਸ਼ਨ 1971 ਵਿੱਚ 2 ਫਰਵਰੀ ਨੂੰ ਈਰਾਨ ਦੇ ਰਾਮਸਰ ਸ਼ਹਿਰ ਵਿੱਚ ਅਪਣਾਇਆ ਗਿਆ ਸੀ। ਉਦੋਂ ਤੋਂ ਹਰ ਸਾਲ 2 ਫਰਵਰੀ ਨੂੰ ਵੈਟਲੈਂਡ ਡੇ ਵਜੋਂ ਮਨਾਇਆ ਜਾਂਦਾ ਹੈ। ਇਸ ਦੇ ਨਾਲ ਹੀ 1 ਫਰਵਰੀ ਨੂੰ ਰਾਮਸਰ ਸਾਈਟ ਵਿੱਚ ਭਾਰਤ ਦੇ 5 ਹੋਰ ਵੈਟਲੈਂਡਸ ਨੂੰ ਸ਼ਾਮਲ ਕਰਨ ਦੀ ਪ੍ਰਵਾਨਗੀ ਦਿੱਤੀ ਗਈ ਹੈ। ਇਹਨਾਂ ਵਿੱਚੋਂ 2 ਵੈਟਲੈਂਡ ਤਾਮਿਲਨਾਡੂ ਅਤੇ 3 ਕਰਨਾਟਕ ਦੇ ਹਨ। ਇਸ ਨਾਲ ਦੇਸ਼ ਦੇ 80 ਜਲਗਾਹਾਂ ਨੂੰ ਰਾਮਸਰ ਸਾਈਟ ਦਾ ਦਰਜਾ ਮਿਲ ਗਿਆ ਹੈ।